ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, 79 ਮੋਬਾਈਲ ਨੰਬਰ 7986717457।
ਠੀਕ ਆ ਬਈ, ਕੱਲ ਜਿਹੜੇ ਆਪਾਂ ਤਿੰਨ ਐਨੀਮਲ ਪਾਏ ਸੀਗੇ ਵਗ ਗਏ ਜੀ?
ਉਹ ਵੀਰੇ ਅੱਧੇ ਘੰਟੇ 'ਚ ਹੀ ਵਿਕ ਗਏ ਜੀ ਉਹ।
ਠੀਕ ਆ ਜੀ। ਸੂਆ ਕਿੰਨਵਾਂ ਸੂਈ ਹੈ ਗਾਂ ਜੀ?
ਸੂਆ ਵੀਰੇ ਦੂਜਾ।
ਕਦੋਂ ਸੂਈ ਹੈ ਬਈ ਇਹ?
ਵੀਰੇ ਯਾਰ ਸਵੇਰੇ ਸੂਈ ਹੈ ਇਹ 7 ਵਜੇ।
ਠੀਕ ਆ ਜੀ, ਜੇਰ ਡਨ ਆ ਜੀ?
ਜੇਰ ਪਈ ਤੁਹਾਡੇ ਸਾਹਮਣੇ।
ਬਾਕੀ ਚੈੱਕ ਕਰ ਸਕਦੇ ਹੋ। ਬੱਚਾ ਕੀ ਹੈ ਜੀ?
ਬੱਚਾ ਮਗਰ ਵੀਰੇ।
ਠੀਕ ਆ ਬਾਈ, ਕਿੰਨਾ ਕੁ ਕੱਢਿਆ ਬੋਲਾ?
3-4 ਕਿਲੋ ਚੋਇਆ ਇਹਨੇ।
ਥਣਾਂ ਦੀ ਡਨ ਆ ਜੀ?
ਮੈਂ ਕਹਿੰਦਾ ਇੱਕ ਨੰਬਰ ਆ, ਨਾ ਭੂਰ ਨਾ ਸ਼ਰਲਾ।
ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਯਾਰ ਮਾਲਕਾਂ ਨੇ ਤਾਂ ਕਿਹਾ ਇਹ 24-25 ਕਿਲੋ, ਆਪਾਂ 20 ਮੰਨ ਕੇ ਦੇਣੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਹੈ ਜੀ, ਮਾਰਨਿੰਗ ਦੀ ਸੂਈ ਆ, ਬੱਚਾ ਮਗਰ ਵੱਛਾ ਜੀ, ਜੇਰ ਪ੍ਰੋਪਰ ਡਨ ਆ ਜੀ। 3-3.5 ਕਿਲੋ ਬਾਈ ਦੱਸਦਾ ਕਿ ਬੋਲਾ ਆਪਣਾ ਕੱਢਿਆ ਹੋਇਆ ਜੀ। ਮਾਲਕਾਂ ਦੇ ਦੱਸਣ ਮੁਤਾਬਕ 24-25 ਕਿਲੋ ਕਪੈਸਿਟੀ ਵਾਲੀ ਹੈ ਜੀ। ਬਾਕੀ ਐਤਕੀ ਆ ਦੁੱਧ ਤੁਹਾਡੀ ਸੇਵਾ ਦਾ ਜੀ, ਜਿੰਨੀ ਤੁਸੀਂ ਕਰ ਲਓਗੇ ਓਨਾ ਚੋ ਸਕਦੇ ਆ ਜੀ।
ਬਾਕੀ
ਕੱਦ ਕਾਠ ਵੀ ਵੱਡਾ ਆ ਜਾਂਦਾ, ਸ਼ਾਈਨਿੰਗ ਵਾਲੀ ਸਕਿਨ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੂੜ ਛੰਗ ਕੋਈ ਵੀ ਨਹੀਂ। ਠੰਡੀ ਸੀਲ ਦੀ ਗਾਰੰਟੀ ਹੈ ਬਾਈ?
ਹਾਂ ਵੀਰੇ, ਠੰਡੀ ਸੀਲ ਦੀ ਗਾਰੰਟੀ ਆ, ਬਾਕੀ ਬਰੀਕ ਬਹੁਤ ਹੈਗਾ।
ਸਹੀ ਗੱਲ ਆ ਜੀ।
ਬਾਕੀ ਦੁੱਧ ਵਾਲਾ ਅੰਗ ਆ।
ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਵੱਡਾ ਕੱਦ ਕਾਠ ਆ ਜੀ, ਬੇਲ ਵੀ ਬਹੁਤ ਆ, ਵਜਨ ਵੀ ਚੰਗਾ, 24-25 ਕਿਲੋ ਦੁੱਧ ਕਹਿੰਦਾ ਵੀ ਕੀ ਆ ਬਾਈ, ਕਹਿੰਦਾ ਆਪਾਂ 20 ਮੰਨ ਕੇ ਲਈਏ ਤੇ 20 ਮੰਨ ਕੇ ਦੇਣੀ ਆ, ਬਾਕੀ ਅੱਗੇ ਅਗਲੇ ਦੀ ਸਮਝ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, 80,000 ਦੀ ਦੇ ਦਾਂਗੇ।
ਹੋ ਜੂ ਮਾਣ ਤਾਨ ਜੀ?
ਮਾਣ ਤਾਣ ਵਿੱਚੋਂ ਛੋੜ ਛੱਪਾ ਖੁਸ਼ ਹੋ ਕੇ ਕਰਨਾ।
ਜਮਾ ਜਾਇਜ਼ ਡਿਮਾਂਡ ਕੀਤੀ ਆ ਬਾਈ, ਕਹਿੰਦਾ ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ, 80,000 ਦੀ ਵਹਿੜ ਦੇ ਦਾਂਗੇ। ਬਾਕੀ ਚੈੱਕ ਕਰ ਸਕਦੇ ਹੋ ਥੱਬੇ ਦਾ ਹਵਾਨਾ ਜੀ, ਥਣਾਂ ਦਾ ਸਾਈਜ਼ ਵੀ ਸੋਹਣਾ, ਫਿਟਨੈਸ ਵਾਲਾ ਹਵਾਨਾ, ਕੋਈ ਟੁੱਟਵਾਂ ਲੇਵਾ ਨਹੀਂਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।